ਸਭ ਤੋਂ ਪਹਿਲਾਂ ਮਾਨਯੋਗ ਪ੍ਰੈਸ ਇਲੈਕਟ੍ਰੋਨਿਕ মিডিਆ ਦਾ ਨਗਰ ਕੌਂਸਲ ਦੇ ਵਿਵਹਾਰ ਵਿੱਚ ਜੀ ਆਇਆਂ ਆਖਦਾ। ਦੂਸਰੀ ਗੱਲ ਜਿੱਦ ਤੱਕ ਚੱਕਰ ਦੇ ਸਵਾਲ ਦੀ ਹੈ। ਕੁਝ ਪੈਸੇ ਟਰਾਂਸਫਰ ਕਰਨੇ ਸੀ ਐਪਟੀ ਦੇ ਰੂਪ ਦੇ ਵਿੱਚ। ਮਾਨਯੋਗ ਪ੍ਰੋਅਨਜੀ ਅਕਾ ਚੱਕ ਪੇਸ਼ ਕੀਤੇ ਗਏ। ਪ੍ਰੋਅਨਜੀ ਬਨੂ ਸਾਈਨ ਨਹੀਂ ਕੀਤੇ ਗਏ। ਕਾਫੀ ਦੇਰ ਤੱਕ ਨਹੀਂ ਕੀਤੇ ਗਏ। ਅਪਰੋਕਸੀਮੇਟ 25-26 ਦਿਨ ਸਾਈਨ ਨਹੀਂ ਕੀਤੇ ਗਏ। ਕੁਸਤਬਾਦਨ ਨੇ ਸਾਈਨ ਕੀਤੇ ਫੋਰ ਇਸ ਤਰ੍ਹਾਂ ਦੇ ਕਿ ਡਾਕੂਮੈਂਟਸ ਜਿਹੜੇ ਨੂੰ ਬਲੋ ਸਾਈਨ ਨਹੀਂ ਕੀਤੇ ਐ ਉਹਨਾਂ ਨੂੰ ਕਿਹਾ ਵੀ ਗਿਆ ਬਾਰ-ਬਾਰ ਪਰ ਉਹਨਾਂ ਨੇ ਨਹੀਂ ਕੀਤੇ ਕਿਉਂ ਨਹੀਂ ਕੀਤੇ ਉਹ ਜਾਣਦੇ ਨੇ ਉਸ ਪ੍ਰਾਂਤਕ ਲਈ ਦੀ ਕਾਰਵਾਈ ਅਮੰਚ ਚ ਜਾਂਦੀ ਗਈ ਹੈ ਸ਼ਿਕਾਇਤ ਜਿਹੜੀ ਕੀਤੀ ਗਈ ਸੀ ਵਿਭਾਗ ਵੱਲੋਂ ਕੀਤੀ ਗਈ ਸੀ ਇਸੇ ਵੱਲ ਤੋਂ ਅਦਵੰਤ ਨੇ ਕੀਤੀ ਸ਼ਿਕਾਇਤ ਇਹ ਕਿ ਗਵਰਨਮੈਂਟ ਦੇ ਧਿਆਨ ਚ ਸਾਰਾ ਫੈਕਟਸ ਐਂਡ ਫਿਗਰਸ ਲੈ ਨਹੀਂ ਲੀ ਦੇਖੋ ਇਹ ਮਾਨ ਜੋ ਪ੍ਰਬੂਕਸ਼ਕਤ ਤਰ ਸਤਾਨਕ ਸਰਕਾਰ ਚੰਡੀਗੜ੍ਹ ਜੀ ਦੇ ਪੱਖ ਦੇ ਵਿੱਚ ਹੈਗਾ ਉਹਨਾਂ ਵੱਲੋਂ ਡਿਸੀਜਨ ਲਿਆ ਜਾਣਾ ਹੈ ਮਾਨ ਜੋ ਪ੍ਰਧਾਨ ਜੀ ਵੱਲੋਂ ਉਸ ਦਾ ਜਵਾਬ ਦਿੱਤਾ ਜਾਣਾ ਵਿਦਨ 20 ਡੇਸ ਉਸ ਦਾ ਜਵਾਬ ਦਿੱਤਾ ਜਾਣਾ ਹੈ ਆਪਣਾ ਸਪਸ਼ਟ ਕਰਨ ਦੇਣਗੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਹੋਏਗੀ ਉਹ ਗਵਰਨਮੈਂਟ ਲੈਵਲ ਤੇ ਹੋਏਗੀ ਹਾਂਜੀ ਬੋਲੋ ਤੁਸੀਂ ਐਵੇਂ ਸਭ ਕਰਦੇ ਜਿਹੜੇ ਜਾਨ ਲਗਾ ਜਾ ਰਹੇ ਤੇ ਜਿਹੜੀ ਨਗਰ ਕੌਂਸਲ ਨੂੰ ਦਵਾਇਆ ਜਾ ਰਿਹਾ ਹੈ ਪਤਾਨ ਵਾਲੋ ਕੀ ਮਾਮਲਾ ਹੈ ਤੁਹਾਡਾ ਜੀ ਕੱਲ ਜਿਹੜੀ ਮੈਮੀ ਫੇਸਬੁੱਕ ਤੇ ਦੇਖੀ ਆ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਮੇਰੇ ਤੋਂ ਉਮਰ ਛੇ ਵੀ ਬੜੇ ਵੱਡੇ ਨੇ ਜਿਹੜੇ ਏ ਸਾਲ ਕੇ ਦੇ ਸਾਬਕਾ ਐਕਸ ਮਨਿਸਟਰ ਨੇ ਉਹਨਾਂ ਦੀ ਮੈਂ ਵੀਡੀਓ ਦੇਖੀ ਚਲੋ ਕੋਈ ਨੀ ਉਮਰ ਬਠੇਰੀ ਹੋਗੀ ਕਈ ਵਾਰੀ ਬੰਦਾ ਥੋ ਚਿਤ ਹੋ ਜਾਂਦਾ ਉਹ ਨਗਰ ਕੌਂਸਲ ਨੂੰ ਇਸ ਤਰ੍ਹਾਂ ਸਮਝ ਰਿਹਾ ਜਿਦਾ ਉਹਨਾਂ ਦੇ ਘਰ ਦੀ ਪ੍ਰਾਪਰਟੀ ਹੁੰਦੀ ਆ 20 ਸਾਲ ਤੋਂ ਕਹਿੰਦੇ ਗੜਦੀ ਵਾਲਾ ਤਾਂ ਟਾਂਡੇ 'ਚ ਅਸੀਂ ਕਬਜ਼ਾ ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਗੜਦੀ ਵਾਲੇ 2021 ਦੇ ਵਿੱਚ ਤੁਹਾਡੀ ਕਮੇਟੀ ਬਣੀ ਆ ਉਸ ਤੋਂ ਪਹਿਲਾਂ ਅਕਾਲੀ ਦਲ ਜਾਂ ਹੋਰ ਸਰਕਾਰਾਂ ਦੀ ਮਿਊਨਿਸਪਲ ਕਮੇਟੀ ਬਣਦੀ ਰਹੀ ਆ ਤੇ ਜਿਹੜਾ ਸਾਡੇ ਤੇ ਬਾਰ ਬਾਰ ਅਲੋਕੇਸ਼ਨ ਲਾਇਆ ਜਾ ਰਿਹਾ ਕੀ ਸ਼ਹਿਰ ਦੇ ਵਿੱਚ ਜਿਹੜਾ ਆ ਕੰਮ ਹੋਣ ਤੋਂ ਰੋਕਿਆ ਜਾ ਰਿਹਾ ਮੈਂ ਤੁਹਾਨੂੰ ਔਨ ਰਿਕਾਰਡ ਇਹ ਗੱਲ ਦੱਸਣੀ ਚਾਹਨਾ ਕਿ ਕਟੋ-ਕਟ ਵੀ 40 ਤੋਂ 50 ਦੇ ਜਿਹੜੇ ਪਿਛਲੇ ਕਮ ਸਿਗੇ ਟੈਂਡਰ ਲੱਗ ਚੁਕੇ ਸੀ ਕੋਈ 16 11 21 ਤੋਂ ਲੈ ਕੇ 23 ਤੱਕ ਜਿਹੜੇ 18 9 23 ਤੱਕ ਜਿਹੜੇ ਸੀਗੇ ਜਿੰਨੇ ਵੀ ਟੈਂਡਰ ਸੀਗੇ ਉਹ ਸਾਰਿਆਂ ਤੇ ਕੰਮ ਹੋ ਚੁੱਕਾ ਸਿਰਫ ਦੋ ਟੈਂਡਰ ਰਹਿੰਦੇ ਆ ਜਿਹੜਾ ਤੇ ਕੰਮ ਹੋਣਾ ਇੱਕ ਪਿੰਕ ਟਾਇਲਟ ਕਿਉਂਕਿ ਉਹ ਪਰਮਿਸ਼ਨ ਨਹੀਂ ਬਣੀ ਜਿੱਤੋਂ ਬਣਾਉਣੇ ਆ ਦੂਜਾ 12 ਵਾਰਡ ਦੇ ਵਿੱਚ ਜਿਹੜਾ 24 ਲੱਖ ਰੁਪਏ ਦਾ ਟੈਂਡਰ ਆ ਉਹ ਕੁਐਸਚਨ ਮਾਰਕ ਦੇ ਵਿੱਚ ਇਸ ਕਰਕੇ ਆ ਕਿ ਉਹਦੇ ਤੋਂ ਪਹਿਲਾਂ ਉਸ ਜਗ੍ਹਾ ਤੇ 25 ਲੱਖ ਰੁਪਈਆ ਛੱਪੜ ਨੂੰ ਦੇ ਚੁੱਕੇ ਆ ਇਸ ਕਰਕੇ ਉਹ ਕੁਐਸਚਨ ਮਾਰਕ ਕਿਹਾ ਉਹ ਤੋਂ ਬਾਅਦ ਔਨ ਰਿਕਾਰਡ 100 ਆ ਦੇਖੋ ਆ ਮੇਰੇ ਕੋਲ ਆ ਨਵੇਂ ਟੈਂਡਰ ਜਿਹੜੇ ਲੱਗਣੇ ਸੀਗੇ 115 ਟੈਂਡਰ ਸੀਗੇ ਜਿਹੜੇ ਉਹ ਅਸੀਂ ਲਾਉਣੇ ਸੀ ਇਹ 24 5 221 ਤੋਂ 31723 ਤੱਕ ਜਿਹੜੇ ਉਦੋਂ ਦੇ ਪਾਸ ਹੋਏ ਸੀਗੇ ਟੈਂਡਰ ਇਹ 115 ਆ ਇਹ ਅਸੀਂ ਕੰਮ ਕਰਾਉਣ ਲਈ ਟੈਂਡਰ ਲਾਉਣੇ ਸੀਗੇ ਜਦੋਂ ਨਗਰ ਕਾਉਂਸਲ ਨੇ ਪ੍ਰਧਾਨ ਜੀ ਦੇ ਸਾਹਮਣੇ ਪੇਸ਼ ਕੱਚ ਕੀਤੀ ਗਈ 119203 ਤਾਂ ਪ੍ਰਧਾਨ ਜੀ ਨੇ ਟੈਂਡਰਾਂ ਤੇ ਸਾਈਨ ਕਰਨੇ ਤੋਂ ਅਨਕਾਰ ਹੀ ਕਰ ਦਿੱਤਾ ਗਿਆ ਫਿਰ ਮੈਨੂੰ ਪਤਾ ਲੱਗਾ ਮੈਂ ਕਿ ਚਲੋ ਕੋਈ ਨਹੀਂ ਤੁਸੀਂ ਫਿਰ ਦੁਬਾਰਾ ਆਫਰ ਕਰੋ ਪੇਸ਼ਕਸ਼ ਕਰੋ ਉਹਨਾਂ ਨੂੰ 18 9 23 ਨੂੰ ਵੀ ਅਸੀਂ ਦੁਆਰਾ ਪੇਸ਼ਕਿਸ਼ ਕੀਤੀ ਤੀਜੀ ਵਾਰੀ 3 10 23 ਨੂੰ ਵੀ ਕੀਤੀ ਪਰ ਪ੍ਰਧਾਨ ਜੀ ਨੇ ਇਹ ਸਟੈਂਡਰਡ ਤੇ ਸਾਈਨ ਕਰਨੇ ਤੋਂ ਅਨਕਾਰ ਹੀ ਕਰਤਾ ਮੈਨੂੰ ਜਲਦੀ ਇਹ ਸੀ ਕਿ ਜਦੋਂ ਮੈਂ ਐਮਐਲਏ ਨਹੀਂ ਸੀ ਬਣਿਆ ਸਾਡੇ ਇੱਕ ਬਹੁਤ ਤਕੜੀ ਸੰਸਥਾ ਆ ਆਪਣੇ ਰਾਇਲਸ ਕਲੱਬ ਰਾਇਲਸ ਲਾਈਸ ਕਰਬ ਉਹਨੇ ਮੈਨੂੰ ਬੇਨਤੀ ਕੀਤੀ ਸੀ ਵੀ ਰਾਜਾ ਸਾਹਿਬ ਜੇ ਰੱਬ ਨੇ ਤੇਰੇ ਤੇ ਕਿਰਪਾ ਕਰਦੀ ਨਾ Shimla ਪਹਾੜੀ ਦੇ ਵਿੱਚ ਇੱਕ ਅਸੀਂ ਦੂਜੇ ਸ਼ਰਮ ਵਾਂਗੂ ਵੱਡਾ ਫਲੈਗ ਲਾਉਣਾ ਉਹ ਇਸ ਟੈਂਡਰ ਦੇ ਵਿੱਚ ਫਲੈਗ ਆ ਮੈਂ ਇੱਥੇ ਤੱਕ ਕੀ ਉਸ ਜੱਥੇਬੰਦ ਉਸ ਸੰਸਥਾ ਨੂੰ ਬੇਨਤੀ ਕੀਤੀ ਗਵਰਨਰ ਜਿਹੜੇ ਇਹਨਾਂ ਦੇ ਹੁੰਦੇ ਆ ਵੀ ਇਹਨੂੰ ਕੋ ਕਟੋ ਕੱਟ ਜਿਹੜਾ ਅਸੀਂ ਫਲੈਗ ਲਾਉਣਾ ਉਹਦੇ ਹੀ ਸਾਈਨ ਕਰ ਦਵੇ ਮੈਨੂੰ ਜੋ ਰਿਪੋਰਟ ਮਿਲੀ ਸੀ ਉਹਨਾਂ ਨੂੰ ਵੀ ਇਹ ਨਹੀਂ ਨਾ ਨਾ ਕਰਤੀ ਗਾਇਸ ਕਲੱਬ ਨੂੰ ਵੀ ਨਾ ਕਰਤੀ ਔਰ ਉਹ ਸਾਨੂੰ ਫਿਰ ਗਵਰਨਮੈਂਟ ਨੂੰ ਲਿਖ ਕੇ ਭੇਜਣਾ ਪਿਆ ਕਿ ਮੇਰੇ ਸ਼ਹਿਰ ਦਾ ਨੁਕਸਾਨ ਹੋ ਰਿਹਾ ਹੈ ਪ੍ਰਧਾਨ ਸਾਈਨ ਨਹੀਂ ਕਰਦਾ ਇਹਨਾਂ ਦੀ ਨੀਅਤ ਕੰਮ ਕਰਨੇ ਦੀ ਨਹੀਂ ਤੀਸਰਾ ਪੁਆਇੰਟ ਲੋਕਾਂ ਦੇ ਟੈਕਸ ਦੇ ਪੈਸੇ ਦੀ ਗੱਲ ਕੀਤੀ ਮੰਤਰੀ ਸਾਹਿਬ ਨੇ ਮੰਤਰੀ ਸਾਹਿਬ ਮੈਂ ਲੋਕਾਂ ਦਾ ਟੈਕਸ ਦੇ ਪੈਸੇ ਨਗਰ ਕੌਂਸਲ ਦਾ ਇੱਕ ਰੁਪਏ ਦਾ ਮਿਸਯੂਜ਼ ਨਹੀਂ ਕੀਤਾ ਮੈਂ ਤੁਹਾਡੇ ਮੰਗੂ ਆਪਣੇ ਚਿਹਤਿਆਂ ਦੀਆਂ ਕਲੋਨੀਆ ਦੇ ਵਿੱਚ ਸੀਵਰੇਜ ਨਹੀਂ ਪਾਏ ਮੈਂ ਤੁਹਾਡੇ ਮੰਗੂ ਆਪਣੇ ਚਿਹਤਿਆਂ ਨੂੰ ਫਾਇਦੇ ਨਹੀਂ ਦਿੱਤੇ ਤੇ ਨਹੀਂ ਲੋਕਾਂ ਨੂੰ ਝੂਠੇ ਬਕਤੀ ਕਰਾਇਆ ਹੈ ਔਰ ਜੇ ਮੈਂ ਉਸ ਕਲੋਨੀ ਦੇ ਵਿੱਚ ਕਾਰਵਾਈ ਕਰਦਾ ਤੇ ਜਿਹੜੇ ਮੇਰੇ ਭੋਲੇ ਭਾਲੇ ਲੋਕਾਂ ਨੇ ਉੱਥੇ ਬਸੋਂ ਵਸੀ ਹੋਈ ਹੈ ਨਾ ਉਹਦਾ ਹਰਜਾਨਾ ਉਹਨਾਂ ਨੂੰ ਭੁਗਤਣਾ ਪੈਂਦਾ ਇਸ ਕਰਕੇ ਉਹਨਾਂ ਦੀ ਤਮੰਨਾ ਨੂੰ ਦੇਖਦੇ ਹੋਏ ਉਹਦੀ ਭਾਵਨਾ ਨੂੰ ਦੇਖਦੇ ਹੋਏ ਮੈਂ ਉੱਤੇ ਕਾਰਵਾਈ ਨਹੀਂ ਕਰਵਾਈ ਪਰ ਇੰਨਾ ਮੈਨੂੰ ਮਜਬੂਰ ਨਾ ਕਰੋ ਖਜ਼ਾਨਾ ਬਹੁਤ ਆ ਲੇਕਿਨ ਮੈਂ ਉਸ ਪਾਸੇ ਨੂੰ ਉਲਝਣਾ ਨਹੀਂ ਚਾਹੁੰਦਾ ਮੈਂ ਟਾਂਡੇ ਸ਼ਹਿਰ ਦਾ ਵਿਕਾਸ ਕਰਾਉਣਾ ਚਾਹੁੰਦਾ ਅੱਜ ਤੱਕ ਇਟਸ ਨਗਰ ਕੌਂਸਲ ਦੇ ਵਿੱਚ ਨਾ ਕੋਈ ਮਸ਼ੀਨ ਜਿਹੜੀ ਲੋਕਾਂ ਦੇ ਕੰਮ ਆਉਣ ਵਾਲੀ ਸੀ ਫੋਰਕਲਿਫਟ ਕੂੜਾ ਚੱਕਣ ਵਾਲਾ ਕੋਈ ਜਿਹਦੇ ਨਾਲ ਕੂੜਾ ਟਰੈਕਟਰ ਚੱਕ ਸਕੇ ਕਿਉਂਕਿ ਸਾਡੇ ਜਿੰਨੇ ਵੀ ਸਵੈ ਸੇਵਕ ਬਹੁਤ ਹੀ ਸਤਿਕਾਰਯੋਗ ਵਰਕਰ ਨੇ ਉਹਨਾਂ ਦਾ ਜਦੋਂ ਸਿਰ ਤੇ ਟੁਕਰਾ ਚੱਕਦੇ ਨਾ ਗੰਦ ਵਾਲਾ ਉਹਨਾਂ ਦੇ ਹਾਲਾਤ ਜਦ ਮੈਂ ਦੇਖਦਾ ਉਹ ਮੈਨੂੰ ਪਤਾ ਉਹਨਾਂ ਨੂੰ ਦੇਖਦੇ ਅਸੀਂ ਇੱਕ ਟਰੈਕਟਰ ਲਿਆਂਦਾ ਜਿਹਦੇ ਨਾਲ ਪੂਰਾ ਚੱਕਿਆ ਜਾ ਸਕਦਾ ਇਹਨੇ ਕੀ ਕੀਤਾ ਲੋਕਾਂ ਦੇ ਟੈਕਸ ਦੇ ਪੈਸੇ ਨਾ ਤੁਸੀਂ ਤੁਹਾਨੂੰ ਮੈਂ ਦਿਖਾ ਕੇ ਆਇਆ ਇੱਕ ਮਸ਼ੀਨ 17 ਲੱਖ 25 ਹਜ਼ਾਰ ਦੀ ਮਸ਼ੀਨ ਲਈ ਆ ਜਿਹੜੀ ਸ਼ਹਿਰ ਵਾਸੀਆਂ ਲਈ 10 ਮਿੰਟ ਵੀ ਚੱਲੀ ਨਹੀਂ ਕਿ ਅੱਜ ਤੱਕ ਇਹਦੇ ਤੇ ਮੈਨੂੰ ਸ਼ੱਕ ਪੈਂਦੀ ਵੀ ਆਪਣੇ ਪਰਸਨਲ ਇੰਟਰਸਟ ਲਈ ਕਰੀਦੀ ਗਈ ਹੋ ਦੂਸਰੀ ਵੋਟਾਂ ਤੋਂ ਪਹਿਲਾਂ 3 ਮਹੀਨੇ ਦੇ ਵਿੱਚ ਇੱਕ ਮਸ਼ੀਨ ਮੰਗਾਈ ਗਈ ਜਿਹੜੀ ਮਸ਼ੀਨ ਬਾਹਰ ਚੱਲ ਸਕਦੀ ਟਾਂਡੇ 'ਚ ਚੱਲ ਨਹੀਂ ਸਕਦੀ ਸਪਾਈ ਕਰਨੇ ਉਸ ਖੜੀ ਮਸ਼ੀਨ ਦਾ ਇਹ ਲੋਕਾਂ ਨੇ 3 ਮਹੀਨਿਆਂ ਦੇ ਵਿੱਚ 20 ਲੱਖ ਦੇ ਕਰੀਬ ਰੁਪਈਆ ਦਿੱਤਾ ਉਹਦਾ ਰੇਟ ਤਾਂ ਮੈਨੂੰ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਇਹਨਾਂ ਦੀ ਨੀਅਤ 'ਚ ਮਾੜੀ ਝਲਕ ਦਿਸਦੀ ਆ ਅਮਰਸਰ ਜਿਹੜਾ ਗੱਲ ਕਰੀਏ ਤੇ ਫਾਇਰ ਦੀਆਂ ਗੱਡੀਆਂ ਜਿਹੜੀਆਂ ਐ 3-3 ਦੇ ਲਗਭਗ ਜਿਹੜੀਆਂ ਟਾਂਡਾ ਨੂੰ ਮਿਲੀਆਂ ਸੀ ਅੱਜ ਕੱਲੋਂ ਇੱਕ ਵੀ ਦਿਖਾਈ ਜਿਹੜੀ ਨਗਰਪਾਲਿਕਾ ਨੇ ਨਹੀਂ ਦਿੱਤੀ ਜਾਂਦੀਆਂ ਉਹ ਵੱਡੀਆਂ ਜਿਹੰਗਾਂ ਬਾਹਰੋਂ ਮਗਾਈਆਂ ਜਾਂਦੀਆਂ ਟਾਂਡੇ ਨੂੰ ਨਹੀਂ ਦਿੱਤੀ ਗਈ ਸੀ ਜਿੰਨੀ ਕਿ ਮੇਰੀ ਨੌਲੇਜ ਆ ਉਹ ਇਹਨਾਂ ਦੇ 2-3 ਨਗਰ ਕੌਂਸਲਰਾਂ ਲਈ ਸਾਂਝੀ ਮਗਾਈ ਗਈ ਸੀ ਜਿਹੜੀ ਟਾਂਡੇ ਦੇ ਵਿੱਚ ਹੀ ਖੜੀ ਰਹਿੰਦੀ ਸੀ ਹਾਂ ਟਾਂਡੇ ਦੇ ਵਿੱਚ ਖੜੀ ਕੀਤੀ ਗਈ ਸੀ ਐਤਕੀ ਜਦੋਂ ਕਣਕ ਦਾ ਸਮਾ ਸੀਗਾ ਤਾਂ ਅਸੀਂ ਉਹ ਪੱਕੇ ਪੁੱਲ ਖੜੀ ਕੀਤੀ ਗਈ ਸੀ ਕਿਉਂਕਿ ਇਸ ਏਰੀਏ 'ਚ ਅੱਗ ਬਹੁਤ ਲੱਗਦੀ ਆ ਕਹਿਣ ਦਾ ਮਤਲਬ ਲਿਆ ਅਸੀਂ ਕੰਮ ਕਰਨੇ ਨੂੰ ਰੈਡੀ ਹਾਂ ਜਿਹੜਾ ਬਾਰ-ਬਾਰ ਪੈਸਾ ਨਹੀਂ ਪੈਸਾ ਨਹੀਂ ਪੈਸਾ ਬਹੁਤ ਹੈ ਸਤਿਗੁਰ ਦੀ ਦਿੱਤੀ ਹੋਈ ਨੀਤ ਵੀ ਆ ਤੁਹਾਡੇ ਮੰਗੂ ਨੀਅਤ ਖੋਟੀਆਂ ਨਹੀਂ ਮંત્રી ਸਾਹਿਬ ਮੈਂ ਬੋਲਣਾ ਨਹੀਂ ਚਾਹੁੰਦਾ ਸੀ ਮੇਰੇ ਪੀਐਨ ਅੱਜ ਤੱਕ ਇਹ ਤਾਂ ਨਹੀਂ ਕਿਹਾ ਕਿ 3 ਮਹੀਨੇ ਲਈ ਜਿਹੜਾ ਮੰਤਰੀ ਬਣਿਆ ਸੀ ਉਹਨੂੰ 7 ਕਰੋੜ 40 ਲੱਖ ਦੇ ਕਰੀਬ ਮੈਂ ਕੈਸ਼ ਦੇ ਸਬਤ ਲੋਕਾਂ ਤੋਂ ਲੈ ਕੇ ਦਿੱਤੀ ਮੇਰੇ ਤੇ ਇਹ ਅਲੀਕੇਸ਼ਨ ਤਾਂ ਨਹੀਂ ਲੱਗਾ ਕਿ 3 ਮਹੀਨੇ ਦੇ ਮੰਤਰੀ ਪੁਨੇ ਦੇ ਵਿੱਚ ਜਿਹਨੂੰ ਦੁਨੀਆ ਪਿਰਦੀ ਕਿ ਦਰਾਖਤ ਲਗਾਓ ਰੁੱਖ ਲਗਾਓ ਉਹ ਤੁਸੀਂ ਰੁੱਖਾਂ 'ਚੋਂ ਵੀ ਪੈਸੇ ਖਾਲੇ ਯਾਰ ਤੁਸੀਂ ਕਿਹੜੀ ਗੱਲ ਕਰਦੇ ਮੈਂ ਫੇਰ ਬੇਨਤੀ ਕਰਦਾ ਤੁਸੀਂ ਸਤਿਕਾਰਯੋਗ ਹੋ ਮੇਰੇ ਤੋਂ ਉਮਰ ਤੋਂ ਵੱਡੇ ਹੋ ਰਿਸਪੈਕਟੇਬਲ ਹੋ ਪਰ ਝੂਠੀ ਗੱਲ ਜਦੋਂ ਕਰੋਗੇ ਮੈਂ ਉਹਦਾ ਇਸ ਲੈਜ ਵਿੱਚ ਤੁਹਾਨੂੰ ਜਵਾਬ ਜਰੂਰ ਦਵਾਂਗਾ। ਔਰ ਮੈਂ ਫੇਰ ਬੇਨਤੀ ਜੇ ਨਹੀਂ ਜਨੇ ਵੀ ਲੋਕਾਂ ਦਾ ਖੂਨ ਪਸੀਨੇ ਦਾ ਜੋੜੇ ਹੋਏ ਪੈਸੇ ਟੈਕਸ ਦੇ ਵਿੱਚੋਂ ਜਿਨੇ ਜਨੇ ਵੀ ਬੇਈਮਾਨੀ ਕੀਤੀ ਆ ਆਉਣ ਵਾਲੇ ਸਮੇਂ 'ਚ ਦਿਨ ਪਰ ਦਿਨ ਉਹ ਟੰਗੇ ਜਾਣਗੇ। ਕੀਤੀਆਂ ਗਲਤੀਆਂ ਦਾ ਖਰਜਾਨਾ ਪੂਤਣਾ ਪਏਗਾ ਪ੍ਰਧਾਨ ਸਾਹਿਬ ਦਾ ਇੱਕ ਅਨਜਨ ਸੀ ਕਿ ਨੈਤਿਕ ਸਿਆਸੀ ਦਬਾਅ ਪਾਇਆ ਜਾ ਰਿਹਾ ਵਾ ਕੰਮ ਨੂੰ ਰੋਕਿਆ ਜਾ ਰਿਹਾ ਜਿਕਰ ਮੇਰੇ ਤੇ ਦਬਾਅ ਪਾਇਆ ਗਿਆ ਕਿ ਮੈਂ ਕੋਰਟ ਦਾ ਹਵਾਲਾ ਲਵਾਂ ਪ੍ਰਧਾਨ ਸਾਹਿਬ ਨੂੰ ਪੁੱਛੋ ਨਗਰ ਕੌਂਸਲ ਕਹਿ ਰਹੀ ਆ ਕਿ ਆ ਟੈਂਡਰ ਲਾਉਣੇ ਸਾਈਨ ਕਰੋ ਸਾਈਨ ਤੁਸੀਂ ਨਹੀਂ ਕਰ ਰਹੇ ਪ੍ਰੈਸ਼ਰ ਕਾ ਦਾ ਆਉਣ ਰਿਕਾਰਡ ਚਿੱਠੀ ਆ ਜੇ ਚਿੱਠੀ ਝੂਠੀ ਹੈ ਸਾਡੇ ਤੇ ਮੇਰੇ ਤੇ ਕੇਸ ਕਰਨ ਮੈਂ ਪੂਤਣ ਨੂੰ ਤਿਆਰ ਹਾਂ ਸਰ ਦੇ ਵਿੱਚ ਇਹ ਤੁਹਾਨੂੰ ਲੱਗ ਰਿਹਾ ਕਿ ਜਿੱਦਾਂ ਆਪ ਦੀ ਸਰਕਾਰ ਹੋਣ ਕਰਕੇ ਤੇ ਨਗਰ ਕੌਂਸਲ ਜਿੱਦਾਂ ਕੰਮ ਕਰਦੀ ਹੈ ਉਹ ਇਹ ਦਿਖਾ ਰਹੇ ਆ ਕਿ ਜਿਹੜੀ ਸਰਕਾਰੋਂ ਕੋਈ ਕੰਮ ਨਹੀਂ ਕਰਾ ਰਹੀ ਨੀਅਤ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਲੋਕਾਂ ਨੂੰ ਸ਼ੋਅ ਕਰ ਰਹੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕੰਮ ਨਹੀਂ ਕਰਾ ਰਹੀ ਪਰ ਝੂਠ ਲੁਕਿਆ ਨਹੀਂ ਰਹਿੰਦਾ ਨਗਰ ਕੌਂਸਲ ਕੰਮ ਕਰਾਉਣ ਨੂੰ ਤਿਆਰ ਆ ਗਵਰਨਮੈਂਟ ਕੰਮ ਕਰਾਉਣ ਨੂੰ ਤਿਆਰ ਆ ਜਿਹੜੇ ਪ੍ਰਧਾਨ ਆ ਬਣੇ ਹੋਏ ਉਹਨਾਂ ਦੇ ਨੀਅਤ ਇਹ ਆ ਕਿ ਸਰਕਾਰ ਸਾਡੀ ਨਹੀਂ ਅਸੀਂ ਕੰਮ ਨਹੀਂ ਕਰਾਉਣਾ ਨੀਅਤ ਆ ਠੀਕ ਹੈ ਮੈਨੂੰ ਸਾਹਿਬ ਇਹਨਾਂ ਮੁਜਾਜ਼ ਦੀ ਗੱਲ ਪਹਿਲਾਂ ਵੀ ਕੀਤੀ ਜਾਂਦੀ ਇਕੱਠੇ ਹੋ ਜਾਂਦੇ ਵੀ ਅੱਜ ਕੀ ਮੁੱਦਾ ਬਣਾਉਣਾ ਲੋਕਾਂ ਦੇ ਵਿੱਚ ਤੁਸੀਂ ਦੇ ਦੇ ਛੜੇ ਉਹ ਕਹਿ ਰਿਹਾ ਜੀ ਕੰਮ ਨਹੀਂ ਸੜਕਾਂ ਬਣ ਰਹੀਆਂ ਜਿਹੜੀਆਂ 20-20 ਸਾਲ ਤੋਂ 30-30 ਸਾਲ ਤੋਂ ਇਹਨੇ ਰੋੜਾ ਨਹੀਂ ਬਣਾਈ ਅਸੀਂ ਉਹ ਵੀ ਰੋੜਾ ਬਣੀਆਂ ਕੰਮ ਹੋ ਰਿਹਾ ਸਾਰੇ ਹੋ ਰਿਹਾ ਆਉਣ ਵਾਲੇ ਸਮੇਂ 'ਚ ਇਹ ਟੈਂਡਰ ਵੱਡੇ ਲੱਗ ਜਾਣ ਲੱਗਣਗੇ ਜੇ ਨਾ ਲਾਉਣਗੇ ਸਾਨੂੰ ਲਗਾਉਣੇ ਆਉਂਦੇ ਵੀ ਕਾਨੂੰਨ ਦਾ ਸੀ ਵੀ ਸਹਾਰਾ ਲਵਾਂਗੇ ਟੈਂਡਰ ਲੱਗਣਗੇ ਲੋਕਾਂ ਨੂੰ ਸ਼ਹਿਰ ਸੋਨਾ ਬਣਾ ਕੇ ਦੇਣਾ ਮੇਰੀ ਡਿਊਟੀ ਆ ਸਤਿਗੁਰੂ ਕਿਰਪਾ ਕਰਨ ਜਿੰਨੀ ਮੈਨੂੰ ਸੋਝੀ ਬੁੱਝੀ ਜਲਦੀ ਮੈਂ ਉਹਦੇ ਮੁਤਾਬਕ ਕੰਮ ਕਰਦਾ ਵਿਪਰ